ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਵੀ ਸ਼ਾਪਿੰਗ ਕਰ ਰਹੇ ਸੀ ਅਸੀਂ ਆਪਣੇ ਜਵਾਈ ਭਾਈ ਵਾਸਤੇ, ਵਿੱਚ ਆਪਣੇ ਵਾਸਤੇ ਚੱਲ ਰਿਹਾ ਜੀ ਪ੍ਰੋਸੈਸ, ਵਿਆਹ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਜੀ।
ਹਾਂਜੀ।
ਤੇ ਵਾਪਸੀ ਅਸੀਂ ਪਹੁੰਚ ਗਏ ਸੀ ਖਮਾਣੋ, ਟਾਈਮ ਵੱਜ ਗਏ ਜੀ 9:45।
ਹਜੇ ਵੀ ਕੋਈ ਸਲਾਹ ਘਰ ਜਾਣ ਦੀ।
ਅਜੇ ਕੋਈ ਸਲਾਹ ਘਰ ਜਾਣ ਦੀ ਤਾਂ ਨਹੀਂ ਹੈਗੀ, ਸਲਾਹ ਤਾਂ ਹੈਗੀ ਘਰ ਜਾਣ ਦੀ।
ਵਾਹਿਗੁਰੂ ਜੀ। ਪਰ ਹਜਾ ਨਿਆਣੇ ਕਹਿੰਦੇ ਜੀ ਝੂਟੇ ਦੇਖਣੇ ਆਉਣਾ।
ਬੁਲਾ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜੀ, ਤੁਹਾਨੂੰ ਕਿਆ ਦੱਸੀਏ।
ਔਰ ਰੀਤ ਨੇ ਜੀ ਪਿੱਛੇ ਆ ਲਾਈਟਾਂ ਲੂਟਾਂ ਜੀਆਂ ਬਲਦੀਆਂ ਤਾਮ ਝਾਮ ਜੇ ਦੇਖ ਕੇ ਪਾ ਲਿਆ ਜੀ ਗਾਹ।
ਉਹਨੇ ਖਾੜਾ ਲਾਇਆ ਹੋਇਆ।
ਉਹ ਕਹਿੰਦੀ ਵੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਕਹਿੰਦੀ ਵੀ ਹਾਂ, ਉਹ ਕਹਿੰਦੀ ਵੀ ਝੂਟੇ ਲੈ ਕੇ ਜਾਣਾ। ਦੇਖ ਲਓ ਹਜੇ ਵੀ ਰੋ ਰਹੀ ਹੈ। ਕਿੱਧਰ ਨੂੰ ਜਾਣਾ, ਕਿੱਧਰ ਨੂੰ?
ਇੱਥੇ ਜਾਣਾ, ਚਲੋ ਜਾਏ ਲੈ ਵਾਲੇ।
ਉਧਰਲੀ ਸਾਈਡ ਸਾਹਮਣੇ ਝੂਟੇ ਚੱਲ ਰਹੇ ਜੀ ਉੱਧਰ। ਇਹ ਕਹਿੰਦੀ ਉੱਧਰ ਨੂੰ ਚਲੋ, ਇੱਧਰ ਨੂੰ ਗੇੜਾ ਦੇ ਕੇ ਆਪਾਂ ਨਾਲੇ ਤੁਹਾਨੂੰ ਜੀ ਮੇਲੇ ਦੇ ਕਰਾਉਣੇ ਥੋੜੇ ਬਹੁਤੇ ਦਰਸ਼ਨ ਹੈ।
ਆ ਜਾਓ।
ਤਾਂ ਖਮਾਣੋ ਲੋਕਲ ਮੈਂ ਕਹਿੰਦਾ ਇੱਕ ਵਾਰ ਅਸੀਂ ਪਹਿਲਾਂ ਵੀ ਮੈਂ ਸੰਦੀਪ ਮੇਲਾ ਦੇਖ ਕੇ ਗਏ ਤੇ ਅੱਜ ਤੁਹਾਨੂੰ ਫੇਰ ਦਿਖਾ ਦਿੰਦੇ ਆ ਮੇਲੇ ਦੇ ਥੋੜੇ ਜਿਹੇ ਝਾਤੀਆਂ।
ਅੱਪੂ ਮੇਲਾ ਕਹਿੰਦੇ ਇਹਨੂੰ, ਅੱਪੂ ਮੇਲਾ।
ਕਿਹੜਾ?
ਅੱਪੂ ਮੇਲਾ।
ਅੱਪੂ ਮੇਲਾ ਜੀ, ਪੱਪੂ ਮੇਲਾ, ਪੱਪੂ ਮੇਲਾ ਜੀ, ਅੱਪੂ ਪੱਪੂ ਮੇਲਾ।
ਰੋਪੜ ਵੀ ਲੱਗਣਾ ਇਹ।
ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਥੋੜ੍ਹੀਆਂ ਜਿਹੀਆਂ ਝਾਤੀਆਂ ਮੇਲੇ ਦੀਆਂ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਆਹ ਦੇਖੋ ਊਂਠ ਦੀ ਕਿਸਮਤ ਬਦਲੀ ਇਹਦੀ, ਇਹ ਰਾਜਸਥਾਨ ਛੱਡ ਕੇ ਉਰੇ ਪਹੁੰਚ ਗਿਆ ਹੈ ਤੇ ਪਾ ਕੇ ਝੁੱਲ ਜਾ ਇਹਨੂੰ ਬਣਾਤਾ ਐਨ ਇੱਕ ਨੰਬਰ ਗੇਮ। ਆਹ ਡਰ ਗਈ, ਉਹ ਡਰ ਗਈ ਕੁੜੀ, ਚੜ੍ਹਦੀ ਚੜ੍ਹਦੀ ਡਰਦੀ ਆ ਉੱਪਰ। ਚੜ੍ਹ ਜਾ, ਚੜ੍ਹ ਜਾ।
ਲੱਤ ਨੂੰ ਮੈਂ ਹੱਥ ਲਾਤਾ ਪਿੱਛੇ ਆ, ਛੋਟੇ ਜਿਹੇ ਨੇ ਆ ਕਰਦੇ ਨੇ ਉਹ ਲਾਤਾ ਨੇ ਤਾਂ।
ਹਾਂ ਹਾਂ, ਉਹ ਤੇਰੇ ਜੇ ਲੱਤ ਮਾਰੀ ਨੇ ਫੇਰ ਕਿਆ ਕਰੇਗਾ? ਫੜ ਲੂੰਗਾ। ਆ ਤੇਰੇ ਸ਼ਾਬਾਸ਼। ਉਧਰ ਉਹ ਡਰਦੇ ਨਹੀਂ ਚੜ੍ਹਦੇ ਉੱਪਰ। ਅੱਛਾ ਜੀ, ਹਾਂ ਤਾਂ ਹੀ ਨੱਠਦਾ ਕਹਿੰਦਾ ਚੜ੍ਹਨਾ ਹੁਣ।
ਉਹ ਕਹਿੰਦਾ ਮੈਂ ਨਹੀਂ ਬਹਿਣਾ ਪਾਪਾ, ਐਡਾ ਬੜਾ ਤੁਰਿਆ ਆ।
ਹਾਂਜੀ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਭਾਜੀ, ਠੀਕ ਹੈ। ਇਹ ਚਲੋ ਬਈ, ਉਹਦੇ ਬਹਿ ਗਈ ਦੀਦੀ, ਉਹ ਰਹਿਣ ਦੇ, ਇਹਨੂੰ ਦੇ ਦੇ ਗੇੜਾ। ਚੱਲ ਭਾਈ, ਹਾਂ ਤੁਸੀਂ ਵੀ ਬਹਿਣਾ। ਜੇ ਸੰਦੀਪ ਤੂੰ ਬਹਿ ਗਈ ਤਾਂ ਊਠੇ ਬਿਠਾਲ ਦੇਣਾ।
ਸਾਡੇ ਚ ਵਜਨੇ ਬਹੁਤ ਸੰਗਦੇ ਆ, ਕਹਿੰਦੇ ਅਸੀਂ ਉਸ ਦੀ ਮੁਆਟੀ ਆ।
ਨਾ ਨਾ, ਮੈਂ ਬੱਜ ਉਹ ਊਂ ਕਹਿੰਦਾ ਮੈਂ ਊਂਠ ਨੂੰ ਵਿਚਾਰੇ ਨੂੰ ਦੇਖ ਕੇ ਤਰਸ ਜਾਉਂਦਾ ਤਾਂ ਕਿ ਨਾ ਨਾ, ਜਿਹੜੇ ਖੜੀ ਆ ਚੜੀ ਮੈਂ ਤਾਂ ਕਹਿੰਦਾ।
ਜਵਾਈ ਦੇ ਸਾਹਮਣੇ ਤੂੰ ਮੇਰੀ ਬੇਇੱਜ਼ਤੀ ਕਰਦੇ ਹੋ। ਮੈਂ ਕਿਹਾ ਵੀ ਮੈਂ ਆਪਣੀ ਝੂਟ ਲੈਣੀ ਕੋਈ ਨਾ ਘਰ
ਓਏ ਗੁੱਸਾ ਨਹੀਂ ਕਰੀਦਾ, ਮੇਲੇ ਤੇ ਖੁਸ਼ ਰਹੀਦਾ ਮੇਲੇ ਦੇ ਵਿੱਚ।
ਘਰ ਜਾ ਕੇ।
ਉਹ ਤਾਂ ਤੇਰੀ ਸਹੇਲੀ ਖੜੀ ਆ ਮਗਰ।
ਦੇਖਿਓ ਦੇਖਿਓ।
ਹਾਂ,
ਇਹ ਮੇਰੀ ਕੱਪੜੇ ਸਿਉਣੇ ਵਾਲੀ ਸਹੇਲੀ ਆ ਜੀ, ਟੇਲਰ ਆ ਇਹ।
ਤਾਂ ਹੀ ਖਮਾਣੋ ਨੂੰ ਭੱਜੀ ਜਾਂਦੀ ਜਦ ਦੇਖ ਖਮਾਣੋ ਜਾਣਾ ਮੈਂ ਤਾਂ ਖਮਾਣੋ।
ਬਹੁਤ ਵਧੀਆ ਸਟਿਚਿੰਗ ਕਰਦੀ ਹੈ।
ਹਾਂ ਨਾ, ਵਧੀਆ ਵਧੀਆ।
ਆ ਮੇਲੇ 'ਚ ਹੀ ਕੱਪੜੇ ਫੜਾ
ਮੇਲੇ 'ਚ ਕੰਮ ਨਿਬੇੜਦਾ, ਨਾਲੇ ਮੇਲਾ ਦੇਖੂਗੀ ਨਾਲੇ ਕੱਪੜਿਆਂ ਦਾ ਨਿਬੇੜ।
ਕੱਪੜੇ ਭੁੱਲ ਗਈ ਸੀ ਮੈਂ ਗੱਡੀ 'ਚ, ਫਿਰ ਮੈਂ ਕਿਹਾ ਤੂੰ ਉਰੀ ਫੜ ਹੁਣ।
ਹਾਂ ਨਾ ਨਾ ਨਾ, ਠੀਕ ਆ, ਵਧੀਆ ਕਰਿਆ।
ਹਾਂ ਹਾਂ।
ਕੰਮ ਨਿਬੇੜਤਾ, ਵਧੀਆ ਕਰਿਆ। ਉਹ ਊਂਠ ਦਾ ਗਾਇਬ ਹੋ ਗਿਆ ਯਾਰ ਉਹਦੇ, ਉਹ ਲੰਘ ਗਿਆ ਉਹਦਾ ਯਾਰ। ਚਲੋ ਫਿਰ ਦੇਖੋ ਗਾਹਾਂ ਮੇਲਾ ਦੇਖੋ, ਇੰਜੋਏ ਕਰੀ ਜਾਓ ਨਾਲ ਦੀ ਨਾਲ।
ਆ ਇਹਨਾਂ ਦੇ ਹਸਬੈਂਡ ਬੱਕਰੇ ਦੇ ਦੇਖੇ ਤੇ ਆਪਾਂ ਨੇ।
ਹਾਂ, ਇਹ ਭਾਜੀ ਨੇ ਸਾਨੂੰ ਬਹੁਤ ਰੇਟ ਜਾਇਜ਼ ਲਾਇਆ ਉੱਥੇ।
ਠੀਕ ਲਾਇਆ।
ਹਾਂ, ਠੀਕ ਲਾਇਆ ਨਾ। Thank you ਭਾਜੀ। ਲੈ ਲਓ ਤੁਸੀਂ ਵੀ। ਓਏ ਇੱਕ ਇੱਕ ਦਾਣਾ ਲੈ ਲਓ, ਮਾਣ ਰੱਖ ਲਈਦਾ ਹੁੰਦਾ। ਇਹਦਾ ਰੀਤ।
ਇਹਨੇ ਬਹੁਤ ਸੋਹਣੇ ਲਹਿੰਗੇ ਦੇਖੇ ਅੱਜ। ਐਨ ਲੇਟ ਲੇਟ ਕੇ ਪੈ ਪੈ ਕੇ ਚੈੱਕ ਕਰਕੇ ਆਈ। ਬੈਲਟ ਚਲਾਉਣੇ ਮਾਰੀ ਦੀ ਚੱਕ ਜਾਸਮੀਨ ਦੇ। ਇਹ ਵੀ ਹਸਣ ਕਹਿੰਦਾ ਕਰ ਦੇਣੀ ਸੀ ਕੁੜੀ ਅੱਜ।
ਊਂਠ ਵੀ ਮੁੜਿਆ ਉਧਰ ਤੇ, ਤੁਸੀਂ ਨਹੀਂ ਤੁਰੇ ਹੈਗੇ, ਊਂਠ ਮੁੜਿਆ ਵਿਚਾਰਾ।
ਚਲੋ ਆ ਜਾਓ ਫਿਰ।
ਆਇਆ ਭਾਈ ਆਇਆ। ਲਓ ਜੀ, ਦੇ ਆਈ ਕੁੜੀ ਗੇੜਾ ਊਂਠ ਪਰ। ਲੈ ਆਏ ਨਜ਼ਾਰਾ ਜ਼ਿੰਦਗੀ ਦੇ। ਚਲੋ ਵੀ ਚਲੋ ਫਿਰ, ਹੋ ਜਾਓ ਗਾਹਾਂ ਨੂੰ। ਆ ਗੇਮ ਜੀ ਲਾਉਣੀ ਆ ਉਹਦੀ ਸਾਬਣ ਦਾਨੀ ਜਿਹੀ ਵਾਲੀ। ਹੈਂ? ਸੰਦੀਪ ਕਿੱਧਰ ਲੰਘ ਗਈ? ਇਹ ਪਕੌੜੇ ਦੇਖਦੀ ਫਿਰੀ ਜਾਂਦੀ ਇੱਧਰ, ਪਕੌੜਿਆਂ ਦੀ ਦੁਕਾਨਾਂ।
ਨਹੀਂ, ਮੈਂ ਤਾਂ ਨਾ ਕਰਨ ਵਾਸਤੇ ਬਰਗਰ ਦੇਖਦੀ ਸੀ, ਫੋਨ ਆਇਆ ਤਾਂ ਉਹਦਾ।
ਹਾਂ, ਅੱਛਾ, ਹੁਣ ਕਿੱਥੇ ਮਿਲਣਾ ਤੈਨੂੰ ਇਹ ਟਾਈਮ ਬਰਗਰ? ਉਹਦਾ ਟਿੱਕੀਆਂ ਨਹੀਂ ਆਈਆਂ। ਆ ਦੇਖਦਾ, ਦੇ ਦੇ ਗੇੜਾ, ਖਿੱਚ ਦੋ ਕੰਮ ਨੂੰ। ਹਾਂ, ਨੂਣ ਮਿਰਚ ਕਰਾਰਾ ਕਿਹਾ ਜਾਏ, ਵਧੀਆ ਹੈ ਨਾ? ਖਿੱਚ ਦੋ ਫਿਰ, ਖਿੱਚ ਦੋ। ਤਲਿਆ ਹੋਇਆ ਪਚਦਾ ਘੱਟਿਆ ਸਾਨੂੰ ਤਾਂ, ਆਪਣਾ ਤਾਂ ਹੋਇਆ ਵਾ ਬੰਦ। ਆ ਸਾਹਮਣੇ ਜੀ ਆਪ ਆ ਦੂਆ ਝੂਲਾ ਨਾ ਜਿਹੜਾ ਘੁੰਮਦਾ ਘਮੇਰੀਆਂ ਜਿਹਾ ਦਿੰਦਾ ਨਾ, ਇੱਧਰ ਦਾ ਰੌਣਕ ਘੱਟੇ ਆ।
ਉਹ ਜਿਹੜੀ ਕਿਸ਼ਤੀ ਜੀ ਆ, ਉਹ ਵੀ ਉਲਟੀ ਲਾਉਂਦੀ ਆ। ਇੱਕ ਵਾਰ ਪਤਾ ਕੀ ਹੋਇਆ ਜੀ, ਤੁਸੀਂ ਤਾਂ ਪਰੇ ਚਲੇ ਗਏ ਤੇ ਕਰਨ ਮੈਂ ਦੀਦੀ, ਕਰਨ ਕਹਿੰਦਾ ਮੇਰੇ ਨਾਲ ਝੂਟੇ ਲੈ, ਮੈਨੂੰ ਕਿਸ਼ਤੀ 'ਚ ਬਿਠਾ ਲਿਆ ਕਰਨ ਨੇ, ਜੂੰ ਉਲਟੀਆਂ ਲੱਗੀਆਂ।
ਹਾਂ ਹਾਂ, ਉਹ ਇਹ ਨਹੀਂ ਚੱਲਣ ਵਾਲਾ। ਮੈਂ ਕਹਿੰਦਾ ਆਪਣੇ ਵਾਸਤੇ ਬਾਹਰ ਆ, ਇਹ ਆਪਣੇ ਵਾਸਤੇ ਬਾਹਰ ਆਈਟਮਾਂ।
ਹੁਣ ਤਾਂ ਆਪਣੀ ਉਮਰ ਵੀ ਖਾਸੀ ਹੋ ਗਈ, ਜੰਗ ਮੈਨ ਜਾ ਸਕਦੇ ਆ।
ਹਾਂ, ਤੂੰ ਇਹਨਾਂ ਨੂੰ ਕਹਿੰਦੀ ਵੀ ਇਹ ਜਾਣਾ ਜੰਗ ਮੈਨ ਜਾ ਸਕਦੇ ਉੱਤੇ ਆ, ਕਹਿੰਦੀ ਮੈਂ ਜਾਣਾ ਇੱਧਰ
ਅਰੇ ਮੋਟਰਸਾਈਕਲ ਚੱਲਦਾ, ਇਹਨੂੰ ਬਿਠਾਲ ਦੋ ਪਾਸੇ ਪਰ।
ਆ ਇੱਧਰ। ਚਲੋ ਬਿਠਾਲ ਲਓ, ਮੈਂ ਕਿਹੜੇ ਨਾ ਕਰਦਾ ਵੀ ਨਾ ਬਿਠਾ ਲਓ।
ਆ ਜਾ ਪੁੱਤ, ਤੇਰੀ ਭੈਣ ਹੈਗੀ ਆ, ਸਭ ਕੋ ਪੂਰਾ ਕਰ ਤੇਰਾ। ਆ ਜਾ ਮੇਰੇ ਬੱਚਾ।
ਚੱਲ ਬਿਠਾ। ਪਹਿਲਾਂ ਤਾਂ ਸਾਰੇ ਝੂਲੇ ਕਹਿਣੇ, ਜਹਾਜ਼ ਵੀ ਆ ਵੀ ਉਹ ਵੀ। ਹਾਂ ਹਾਂ,
ਕਿੰਨੇ?
ਮੈਂ ਸਮਝ ਨਹੀਂ ਆਈ।
ਉਹ ਗਾਹਾਂ ਜਹਾਜ਼ ਪਰ ਬਿਠਾਲ ਦੋ।
6 ਚੱਕਰ ਲਗਾ ਦੇਣੇ। ਕਿੰਨੇ ਪੈਸੇ? 40 ਰੁਪਏ ਦੇ ਦੇਣੇ ਮੈਂ। ਲੈ ਜਾਓ, 40 ਰੁਪਏ ਦੇ।
ਉਹ ਮੈਂ ਦੇ ਦਿੰਦਾ ਉਹਨੂੰ, ਪਹਿਲਾਂ ਗੇੜੇ ਦਾ ਤਾਂ ਉਹਨੂੰ ਮੋਟਰਸਾਈਕਲ ਤਾਂ ਭਜਾਉਣ ਦੋ। ਚੱਲ ਬਈ।
ਚਲਾ।
ਚੱਲ ਬਈ, ਚਲਾ ਦੇ ਰੇਸ ਉਹ ਨਾ।
ਆ ਤਾਂ ਭਾਈ ਹੋਰ ਤਾਂ ਕਹਿੰਦਾ ਚਲਾਉਣ ਵਾਲੇ ਨੂੰ ਬੁਲਾਉਂਦਾ ਮੈਂ। ਉਹ ਪਰਚੀ ਕੱਟ।
ਓਹੋ, ਉਹ ਤੁਸੀਂ ਐਂ ਗੇੜਾ ਦੇ ਦਿਓ, ਆਪ ਦੇ ਦਿਓ ਇਹਨੂੰ ਸਾਲੇ ਨੂੰ, ਕਾ ਤੇਲ ਪਾਉਣਾ ਇਹਦੇ 'ਚ।
ਬੂਬੂ ਜੀ,
ਇਹਦੇ ਤਾਂ ਨਾਲੇ ਘੁੰਮਣਾ ਪੈਣਾ। ਓ
ਬਾਏ।
ਓ ਆਪ ਫੜ ਲੈ ਹੈਂਡਲ ਇਹਦਾ, ਤੈਨੂੰ ਤੇ ਨਾਲੇ ਘੁਮਾਉਣਾ ਇਹਨੇ ਹੁਣ।
ਹਾਏ ਰੱਬਾ।
ਤਾਰ ਲਾ, ਤਾਰ ਲਾ, ਡਰ ਗਈ ਉਹ, ਬਸ ਸਰ ਗਿਆ। ਜਿੰਨਾਂ ਨੂੰ ਘੁੰਮਣ ਵਾਲਾ ਉਹਦਾ ਚਾਅ ਪੂਰਾ ਹੋ ਲਿਆ। ਚੱਲ
ਪੈਸਾ ਮੈਂ ਆ
ਆ ਗਿਆ, ਸਰ ਗਿਆ। ਉਹ ਡਰ ਗਈ, ਉਹ ਡਰ ਗਈ ਉਹਦਾ ਯਾਰ ਹੁਣ ਜਦੋਂ ਆਇਆ ਹੀ ਨਹੀਂ ਹੈਗਾ। ਆ ਵੀ ਇਹਦੇ ਹੀ ਹੋਣਾ, ਇਹ ਵੀ ਤੇਰਾ ਹੀ ਆ। ਪਤਾ ਨਹੀਂ, ਕਹਿੰਦਾ ਮੇਰਾ ਨਹੀਂ ਹੈਗਾ।
ਚੱਲ ਫਿਰ।
ਬਸ ਸਰ ਗਿਆ।
ਕਹਿੰਦੀ ਬਹਿਣਾ ਨਹੀਂ।
ਹਾਂ, ਟੈਂਪੂ 'ਚ ਬੈਠੂਗੀ, ਸਹੀ ਗੱਲ ਆ ਤੇਰੀ। ਟੈਂਪੂ 'ਚ ਬਿਠਾਲਣੀ ਪੈਣੀ ਆ ਹੁਣ ਇਹ।
ਆ ਜਹਾਜ਼ ਜਿਹਾ ਤਾਂ ਜ਼ਿਆਦਾ ਉੱਪਰ ਨੂੰ ਜਾਂਦਾ ਥੋੜਾ ਜਿਹਾ।
ਇਹਦੇ 'ਚ ਨਹੀਂ, ਇਹਦੇ 'ਚ ਤਾਂ ਕੱਲੀ ਨਹੀਂ ਬਿਠਾਲ ਸਕਦੇ ਇਹਨੂੰ ਪਾ। ਇੱਧਰ ਆ ਕਿਸ਼ਤੀ ਹੈ ਜੀ, ਉਹ ਚੰਡੋਲ ਘੁੰਮ ਰਿਹਾ ਨਾਲ। ਇੱਧਰ ਨੂੰ ਬੜੀਆਂ ਚੀਕਾਂ ਜੀਆਂ ਵੱਜਦੀਆਂ।
ਉਹ ਲਾਇਆ ਬਾਈ ਉਹਨਾਂ ਨੇ, ਉਹ ਡਰਾਵਣਾ ਜਿਹਾ ਸਾਲਾ।
ਭੂਤ ਬੰਗਲਾ। ਅੱਛਾ, ਉਹ ਸਾਹਮਣੇ ਭੂਤ ਬੰਗਲਾ ਬਣਾਇਆ ਪਿਆ।
ਮੈਂ ਕਹਿੰਦੀ ਚੱਲਦੇ ਆ।
ਹਾਂ।
ਭੂਤ ਬੰਗਲੇ 'ਚ ਚੱਲਦੇ ਆ। ਮਾਸੀ ਦੇ ਕਾਰਨਾਮੇ ਦੇਖਣੇ ਵਾਲੇ।
ਬਾਈ ਆਪਾਂ ਨਾ ਬਈ, ਆਪਾਂ ਨਹੀਂ ਪੰਗਾ ਲੈ ਸਕਦੇ ਭੂਤ ਬੰਗਲੇ ਦਾ। ਹਾਂ,
ਅਸੀਂ ਉਹ 'ਚ ਬਹਿੰਦੇ ਸਾਰੇ। ਨਹੀਂ, ਭੂਤ ਬੰਗਲੇ ਚੱਲਦੇ ਆ। ਮੈਂ ਨਹੀਂ ਜਾਂਦੀ।
ਇੱਕ ਵਾਰ ਪੰਗਾ ਲੈ ਲਿਆ।
ਇਹ ਕਹਿੰਦੇ ਆ ਭੂਤ ਬੰਗਲੇ 'ਚ ਚੱਲਦੇ ਆ। ਮੈਂ ਨਹੀਂ ਜਾਂਦੀ।
ਦੇਖ ਲਓ।
ਜਾਣਾ।
ਤੁਸੀਂ ਦੇਖੋ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਅਸੀਂ ਤਾਂ, ਮੈਂ ਕਿ ਆਪਣੇ ਆਪ ਨੂੰ ਕਹਿ ਸਕਦਾ, ਮੈਂ ਤਾਂ ਪਹਿਲੀ ਵਾਰ ਆਪ ਭੂਤਾਂ ਵਰਗਾ ਮੈਂ ਤਾਂ ਤੁਹਾਨੂੰ। ਹਾਂ, ਉਹ ਚਲਾਤਾ ਉਹਨਾਂ ਨੇ ਉਧਰ ਪ੍ਰੋਜੈਕਟ ਉਹ ਵੀ।
ਹਾਏ, ਪੁੱਠਾ ਵੀ ਆ ਇਹ ਤਾਂ, ਉਲਟੀਆਂ ਪੱਕੀਆਂ।
ਉਹਦੇ 'ਚ ਬੈਠਾ ਕੋਈ ਨਹੀਂ ਹੈਗਾ, ਖਾਲੀ ਉਹ ਘੁੰਮ।
ਉਹਦੇ ਬੈਠੇ, ਉਹਦੇ ਬੈਠੇ।
ਹੈਂ? ਉਹ ਨਹੀਂ ਬੈਠਾ ਕੋਈ ਵੀ।
ਮੰਨਦੇ ਨਹੀਂ ਤੁਸੀਂ ਮੇਰੀ ਗੱਲ, ਉਹਦੇ ਹਿੱਲਦੀਆਂ ਬਾਹਾਂ।
ਕੋਈ ਵੀ ਨਹੀਂ, ਖਾਲੀ ਹੈ।
ਨਹੀਂ ਜੀ।
ਹੈਗੇ ਹੈਗੇ ਦੋ ਤਿੰਨ ਜਣੇ ਬੈਠੇ ਆ, ਧੰਨ ਜਿਗਰਾ ਬਾਈ ਉਹਨਾਂ ਦਾ। ਸਾਡੇ ਚ ਤਾਂ
ਰੋਕਤਾ ਉਹਨੇ ਉੱਪਰ।
ਉਹ ਚੜਾਊ ਬੁਖਾਰ ਇਹਨਾਂ ਨੂੰ।
ਇਹ ਹੈ ਵੈਸੇ ਖਤਰਨਾਕ ਹੈ ਝੂਟੇ ਆ ਜੇ।
ਜਿਹੜਾ ਰੋਟੀ ਖਾ ਕੇ ਆਇਆ ਵਾ ਹੋਇਆ, ਉਹਨੂੰ ਔਖਾ ਹੋ ਜਾਣਾ ਕੰਮ।
ਰੋਟੀ ਖਾ ਕੇ ਉਹ ਵੀ ਜਿਹੜਾ ਦਿਲ ਦੁਲ ਦਾ ਮਰੀਜ਼ ਆ, ਉਹਦੇ ਵਾਸਤੇ ਬਹੁਤ ਔਖਾ ਹੈ।
ਮੈਂ ਕਿਹਾ ਹਾਂ ਲੈ ਲੈਂਦੇ ਆ, ਕਿਸ਼ਤੀ ਜੀ ਲੈ ਲੈਂਦੇ ਆ।
ਹਾਂ, ਤੁਸੀਂ ਲੈਣੀ ਲੈ ਲਓ, ਮੈਂ ਨਹੀਂ ਲੈ ਸਕਦਾ।
ਮਗਰਮੱਛ ਜਿਹਾ।
ਮੈਂ ਤਾਂ ਲੈਣਾ, ਮੈਂ ਤਾਂ ਜਾਣਾ।
ਬਹਿ ਜਾਓ ਤੁਸੀਂ ਨਾਲ ਜਾ ਇਹਦੇ।
ਮੈਂ ਕੱਲੀ ਨਹੀਂ ਜਾ ਸਕਦੀ। ਚੱਲ ਆਪਾਂ ਚੱਲਦੇ ਆ।
ਮੈਨੂੰ ਕਾਹਨੂੰ ਪੰਗੇ ਚ ਪਾਉਂਦੀ ਯਾਰ?
ਮੈਂ ਕੱਲੀ ਨਹੀਂ ਜਾ ਸਕਦੀ।
ਮੇਰਾ ਸਿਰ ਦੁਖਣ ਲੱਗ ਜਾਣਾ, ਫਿਰ ਗੱਡੀ ਗੁੱਡੀ ਨਹੀਂ ਚੱਲਣੀ।
ਆਹੀ ਤਾਂ ਪੰਗਾ ਹੈ।
ਉਹ ਪਰੋਣਾ ਚਲਾ ਲੂਗਾ।
ਹਾਂ, ਪ੍ਰਾਹੁਣਾ ਚੱਲੂਗਾ, ਇਹਦਾ ਦਿਲ ਕਰਦਾ ਝੂਟਾ ਲੈਣ ਨੂੰ। ਚਲੋ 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 ਬਾਈ, ਬੈਠੋ।
ਮੇਰਾ ਮਨ ਤਾਂ ਖਰਾਬ ਪਹਿਲੇ ਹੀ ਹੁੰਦਾ, ਸਿਰ ਤਾਂ ਬੀਪੀ ਲੋ।
ਮੜੇ ਪਿਆ ਦਾ ਹੀ ਬੀਬੀ।
ਬੀਪੀ ਆਇਆ ਥੋੜਾ ਬਦਲਣਾ,
ਨਾ ਤਾਂ ਪਤਾ ਸੀ ਟੁਕੜਾ ਦੁਕਾਨ 'ਚ।
ਕਹਿਣਾ ਪੈਣਾ ਕੁਛ ਤਾਂ ਬੀਪੀ ਬਦਲਾ। ਲੋ ਜੀ, ਇੱਧਰ ਆ ਮੱਛੀ ਫਾਰਮ, ਉੜਦੀਆਂ ਫਿਰਦੀਆਂ। ਇਹਦੇ 'ਚ ਵੀ ਇਕੱਲੇ ਜਵਾਕ ਨੂੰ ਬਿਠਾਲ ਕੇ ਕਿਆ ਕਰੂੰਗੇ? ਹੈ ਜਵਾਕਾਂ ਵਾਲਾ ਹੀ ਝੂਲਾ ਹੈ, ਕੋਈ ਤਕੜੇ ਜਿਗਰੇ ਵਾਲਾ ਹੀ ਜਵਾਕ ਬੈਠੂ ਇਹਦੇ 'ਚ। ਉਧਰ ਤਾਂ ਚੱਲ ਹਜੇ ਜਵਾਕਾਂ ਨੂੰ ਲੈ ਕੇ ਬੈਠ ਵੀ ਸਕਦੇ ਆ। ਹੁਣ ਸੰਦੀਪ ਹਟਦੀ ਨਹੀਂ, ਪੰਗਾ ਲਊਗੀ। ਹਾਂ, 60 ਰੁਪਏ ਜੇ ਤੈਂ ਲੈਣਾ ਲੈ ਲਾ, ਮੇਰਾ ਤੇ ਕਸੀ ਵੀ ਗੱਲ ਆ, ਮੇਰਾ ਦਿਲ ਨਹੀਂ ਕਰਦਾ।
ਕਹਿੰਦਾ 60 ਰੁਪਏ ਟਿਕਟ ਆ। ਮੈਂ ਕੱਲੀ ਕੁੜੀ ਨੂੰ ਲੈ ਕੇ ਚਲੇ ਜਾਊਂਗੀ ਬਸ ਸੁਣਨੀ ਆ ਤੁਸੀਂ ਵੀ।
ਫਿਰ ਜਾ ਫਿਰ, ਫੇਰ ਇਹ ਤਾਂ ਤੇਰੀ ਹਿੰਮਤ ਆ।
ਨਹੀਂ, ਮੈਂ ਨਹੀਂ ਜਾ ਸਕਦੀ।
ਉਧਰ ਦੇਖ ਲਓ, ਟ੍ਰੇਨ 'ਚ ਬਿਠਾ ਲਓ। ਰੀਤ ਨੇ ਕਿੱਥੇ ਕਿਹੜਾ ਝੂਟਾ ਲੈਣਾ? ਉਹ ਬੂਬੇ, ਕਿਹੜਾ ਲੈਣਾ?
ਝੂਟਾ ਲੈਣਾ ਝੂਟਾ।
ਉਹ ਲੈਣਾ।
ਛੱਡਿਓ, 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 ਇਹਨੂੰ ਛੱਡਿਓ।
ਇਹਨੇ ਕਿਸ਼ਤੀ 'ਚ ਜਾਣਾ, ਮੈਨੂੰ ਉਲਟੀਆਂ ਲਾਉਣੀਆਂ।
ਨਹੀਂ, ਚਲੋ ਭੱਜ ਜਾ।
ਉਹ ਨਹੀਂ ਲੱਗੀ ਪਿੱਛੇ ਨੂੰ ਖਿੱਚਣ,
ਚੱਲ, ਭੱਜ ਕੇ ਚੱਲ, ਮੈਂ ਚੱਲਦੀ ਹਾਂ ਤੇਰੇ ਨਾਲ, ਚੱਲ।
ਡਰਦੀ ਵੀ ਆ।
ਹਾਂ, ਠੀਕ ਤਾਂ।
ਹਾਂ, ਠੀਕ ਤਾਂ ਹੈਗਾ ਤਾਂ, ਉਹ ਪੰਗਾ ਵੀ ਅਸੀਂ ਲੈ ਨਹੀਂ ਸਕਦੇ। ਤੂੰ ਡਰ ਜੂਗਾ।
ਖਾ ਜੂਗਾ।
ਇੱਕ ਨਹੀਂ ਖਾਂਦਾ ਪੁੱਤ, ਉਹ ਖਾਣੇ ਵਾਲਾ ਥੋੜੋ ਉਹ। ਹਾਂ,
ਆਜਾ, ਮੈਂ ਚੱਲਦੀ ਹਾਂ, ਮੈਂ ਚੱਲਦੀ ਹਾਂ ਆਪਣੇ ਬੱਚੇ ਨਾਲ।
ਉਹ ਨਹੀਂ ਖਾਂਦਾ, ਉਹ ਨਹੀਂ ਖਾਂਦਾ ਯਾਰ, ਉਹ ਨਹੀਂ ਯਾਰ।
ਓ ਯਾਰ, ਤੈਨੂੰ ਪਤਾ ਨਹੀਂਗਾ। ਲੈ ਬਸ।
ਇਹਦਾ ਝੂਟ ਇਹਦੇ ਕਰਕੇ ਤਾਂ ਰੁਕਿਆ, ਇਹੀ ਨਾ ਕਰਦੀ ਆ ਹੁਣ ਵੀ ਮੈਂ ਲੈਣੇ ਨਹੀਂ।
ਹਾਂ, ਮੈਂ ਕਿਉਂ ਲੈਣਾ?
ਉਧਰ ਚੱਲ ਪਿਆ ਜੀ ਜਗਾੜ ਹੁਣ। ਮੈਂ 2 ਜਾਂ 4 ਵਾਰ ਚੰਡੋਲ 'ਚ ਬੈਠਾ ਜੀ। ਆ ਕਿਸ਼ਤੀ 'ਚ ਤਾਂ ਇੱਕ ਵਾਰੇ ਬਹਿ ਕੇ ਮੁੜ ਕੇ ਕੰਨਾਂ ਨੂੰ ਹੱਥ ਲਾ ਕੇ ਵੀ ਇਹਦੇ ਨਾਲ ਪੰਗਾ ਨਹੀਂ ਲੈਣਾ ਹੈਗਾ। ਹਾਂ,
ਇਹ ਕਹਿੰਦੀ ਤੂੰ ਵੀ ਬੈਠ, ਉਹ ਕਹਿੰਦਾ ਕੱਲਾ ਬੱਚਾ ਬਹਿ ਸਕਦਾ।
ਉਹ ਹੁਣ ਇਹ ਤਾਂ ਭਾਈ ਐਡਜਸਟ ਕਰਨੀ ਪੈਣਾ। ਉਹ ਉਹਦੇ 'ਚ ਡੋਰੇਮੋਨ 'ਚ ਚੜਾ ਦੇ ਪਰੇ ਮੌਂਕੀ ਉਹਦੇ 'ਚ। ਹਾਂ ਚੱਲ
ਉਹ ਕਹਿੰਦਾ ਨਹੀਂ ਚੜਨਾ ਨਹੀਂ ਆਉਂਦਾ।
ਆ ਜਾਣਾ, ਦੇਖਦੇ ਆ, ਦੇਖ।
ਆਇਆ, ਕੁਛ ਤਾਂ ਕਰੂਗੀ ਉਹ। ਛੱਡ ਕੇ ਦੇਖ ਲਓ ਇੱਕ ਵਾਰ। ਲੈ, ਇਹ ਊਂ ਡਰਦੀ ਉਧਰ ਨੂੰ ਜਾਣ ਲੱਗੀ ਹੁਣ। ਉਹਨਾਂ ਨੇ ਬੜਾ ਗਾਹ ਪਾਇਆ ਪਿਆ ਉਧਰ। ਉਹ ਸ਼ਾਬਾਸ਼।
ਕਿਤੇ ਇਹ ਨਾ ਹੋਵੇ ਵੀ ਮੁੜ ਕੇ ਉਤਰੇ ਹੀ ਨਾ। ਹੋ ਮੁੜ ਕੇ ਉਤਰੇ ਨਾ, ਛੱਡ ਦੇ। ਉਹਦੇ ਕੁੜੀਆਂ ਫਿਰਦੀਆਂ ਤਾਂ ਹੈਗੀਆਂ ਛੋਟੀ ਛੋਟੀਆਂ ਉੱਪਰ।
ਪੰਗਾ ਲੈਣੇ ਨੇ, ਉਹ ਨਹੀਂ ਆਉਂਦਾ, ਕਰਨ ਨੂੰ ਆਉਂਦਾ।
ਨਾ ਇਹਨਾਂ ਨੂੰ ਕਹਿਣਾ ਉੱਕਣਾ ਚੜ ਉੱਪਰ ਨੂੰ।
ਠੀਕ ਹੈ, ਪਰ ਜਾਣਾ। ਹਾਂ।
ਹਾਂ ਜਾਣਾ, ਚੱਲ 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 ਚੜਾ ਜਾ, ਭੱਜ ਗਏ।
ਹਾਂ। ਪਹਿਲਾਂ ਮੜੀ ਜਿਹੀ ਕੁੜੀ ਕਰਾ ਕੇ ਦੇਖਣੀ ਨਾ ਦੇਗੀ। ਮੈਂ ਟਿਕਟ ਪਹਿਲਾਂ ਲੈਣੀ ਆ, ਦੱਸ ਨਿਆਣੇ ਨੇ ਮੈਂ ਪਹਿਲਾਂ ਦੇਣੀ।
ਆਹ ਦੇਖੋ ਕਿੰਨੀ ਕੁ ਫਿਰਦੀ ਆ, ਆਹ ਦੇਖ ਲੈ।
ਉਹਦੇ ਨਾਲ ਦੀ ਬੜੀ ਫਿਰਦੀ ਆ ਨਾ।
ਹਾਂਜੀ, ਆ ਮੇਰਾ ਪੁੱਤ ਸੋਹਣਾ ਜਾ। ਆਏ
ਆ ਚੱਲਦੀ ਆ, ਚੱਲੀ ਜਾਂਦਾ।
ਚੜਾ ਦੇ, ਚੜਾ ਦੇ। ਉਹ ਦੇਖ ਤਾਰ, ਉਹ ਜਵਾਕ ਹੈਗੇ ਵਿੱਚ ਖੇਡਦੇ ਆ।
ਜਾਣਾ ਲੈ, ਨਹੀਂ ਜਾਣਾ ਜੀ।
ਮੁੱਕਰ ਗਈ।
ਹਾਂ, ਚੱਲੋ ਚੱਲੀਏ।
ਉਹ ਚਲੋ ਭਾਈ, ਇਹ ਨਹੀਂ ਝੂਟਾ ਲੈਣ ਨੂੰ ਮੰਨਦੀ ਕੋਈ ਵੀ।
ਚਲੋ ਚਲੋ ਚਲੋ
ਇਹਦੇ ਹੱਥ ਖੜੇ ਆ, ਡਰ ਗਈ ਇਹ। ਇਹ ਰੌਲਾ ਰੌਲਾ ਗੋਲਾ ਜਿਹਾ ਸੁਣ ਕੇ ਡਰ ਗਈ।
ਹੁਣ ਆਪਾਂ ਰੋਟੀ ਖਾ ਲੈਂਦੇ ਆ। ਰੋਟੀ ਖਾ ਕੇ ਘਰ ਨੂੰ ਚੱਲੋ।
ਉਹਦਾ ਘਰ ਨੂੰ ਜਾਣੀ ਪੈਣਾ, ਇੱਥੇ ਤੋਂ ਕਿਸੇ ਨੇ ਉਹਨੂੰ ਪਾਉਣਾ ਨਹੀਂ। ਐ ਨਾ ਭਾਂਬਰੀ ਵਾਲੇ ਪਾ ਵੀ ਲਊਂਗੇ। ਭਾਂਬਰੀ 1 ਕਿਲੋਮੀਟਰ ਪੈ ਦਾ ਪਿੰਡ ਹੈ।
ਭਾਂਬਰੀ ਤਾਂ ਹੈਗਾ, ਮੈਂ ਮੰਨਦੀ ਆ, ਜਵਾਈ ਭਾਈ ਨੇ ਨਵਾਂ ਆਪਣਾ ਉਹ ਆ।
ਉਹ ਊਂ ਗੱਲ ਕਰਦਾ, ਮੈਂ ਕਿਹੜਾ ਚੱਲਿਆ ਏ ਯਾਰ ਉੱਥੇ ਨੂੰ।
ਦੀਦੀ ਕਹਿੰਦੀ ਵਿੱਕੀ ਦਾ ਕੁਛ ਪਤਾ ਨਹੀਂ।
ਨਾ ਨਾ, ਮੈਂ ਨਹੀਂ ਜਾਂਦਾ ਹੈਗਾ। ਉਹ ਭੱਜਿਆ ਫਿਰਦਾ ਇੱਕ ਡਰੈਗਨ। ਸੰਦੀਪ ਦਾ ਦਿਲ ਕਰਦਾ ਜੀ ਲੈਣ ਨੂੰ, ਪਰ ਹੁਣ ਸਾਡੇ 'ਚ ਭਾਈ ਹਿੰਮਤ ਨਹੀਂ ਹੈਗੀ, ਆਪਾਂ ਨਹੀਂ ਬੈਠ ਸਕਦੇ ਇਹਦੇ 'ਚ। ਉਹਦਾ ਕਿਆ ਫਾਇਦਾ ਵੀ ਬਾਅਦ 'ਚ ਘਬਰਾਹਟ ਜਾਵੇ। ਕੀ ਹਾਲ ਆ ਭਾਜੀ? ਓਕੇ ਜੀ, ਠੀਕ ਹੈ ਜੀ। ਚਲੋ ਦੇਖਦੇ ਹਾਂ ਹੁਣ ਅਗਲਾ ਪ੍ਰੋਗਰਾਮ ਕੀ ਬਣਦਾ ਹੈ ਜੀ। ਇੱਧਰ ਦਾ ਛਾਇਆ ਭਾਜੀ ਪੂਰਾ ਰੰਗਾ ਰੰਗ ਮੰਚ ਮੇਲੇ ਦਾ। ਉਹ ਦੇਖ ਲਓ, ਭੂਤ ਬੰਗਲਾ ਦੇਖਣਾ ਜੇ, ਜੇ ਭੂਤ ਬੰਗਲਾ ਦੇਖਣਾ, ਚੀਕਾਂ ਜੀਆਂ ਦਾ ਪਾਓ ਵੱਜਦੀਆਂ ਇੱਧਰ ਨੂੰ।
ਚੱਲੀਏ, ਸਿੱਧੇ ਚੱਲਦੇ ਆ ਪਰ ਵਿੱਕੀ ਦੀ।
ਇਹਨੂੰ ਮੈਂ ਫੜਦਾ, ਤੁਸੀਂ ਜਾਓ।
ਚਲੋ ਆ ਜਾਓ, ਮੈਨੂੰ ਸਾਂਭ ਲਿਓ।
ਹਾਂ, ਇਹ ਗੱਲ ਕਿਹਾ, ਮੈਨੂੰ ਸਾਂਭ ਲਿਓ।
ਬਈ ਮੈਂ ਤਾਂ ਪਹਿਲਾਂ ਆਪ ਡਰਦੀ ਆ।
ਫੇਰ ਰਹਿਣ ਦੇ ਪੰਗਾ ਲੈਣ ਨੂੰ। ਜੇ ਇਹਨਾਂ ਨੂੰ ਸਾਂਭਣਾ ਪੈ ਗਿਆ ਫੇਰ ਕੌਣ ਸਾਂਭੂ?
ਨਹੀਂ ਨਹੀਂ, ਸਾਂਭ ਲਾਂਗੇ, ਮੂਹਰੇ ਮਾਸੀ ਹੋਊਗੀ।
ਤੈਂ ਮੈਨੂੰ ਮਾਰਨਾ।
ਚਲੋ
ਚਲੋ ਚਲੋ।
ਇਹਨੂੰ ਚੱਕ ਰਹੀ ਤਾਂ ਆ ਦੇਖ, ਮੈਨੂੰ ਇਹਦਾ ਡਰ ਗਈ, ਇਹਦਾ ਡਰ ਗਈ ਚੀਕਾਂ ਜਿਹੀਆਂ ਸੁਣ ਕੇ। ਇਹਦਾ ਪਹਿਲੇ ਭੂਤ ਜੇ ਡਰਾਵਣੇ ਜੇ ਬਹੁਤ ਲਾਏ ਵੇ। ਉਹ ਰਹਿਣ ਦੋ, ਆਜੋ।
ਰਾਤ ਬਣਦੀ ਆ, ਮੈਨੂੰ ਕੱਲੀ ਨੂੰ ਛੱਡ ਦੂਗੀ।
ਲਾ ਲਾ, ਆਜੋ ਆਜੋ। ਚਲੋ ਉਧਰ ਮੇਲਾ ਦੇਖ ਕੇ ਮੁੜੇ ਨੇ।
ਆ ਊਠ ਤੇ ਬਹਿ ਜਾ।
ਊਠ ਤੇ ਬਹਿਣਾ ਬਹਿ ਜਾ,
ਊਠ ਤੇ ਮਰ ਜਾਣਾ, ਊਠ ਤੇ ਮਰ ਜਾਣਾ।
ਰੀਤ ਨੂੰ ਬਿਠਾ ਲਾ ਨਾਲ। ਆਏ ਨਾ ਕਹਿ ਉਹੀ ਬਸ।
ਮੇਰਾ ਵਜਨ ਕਿੰਨਾ?
ਉਹ ਇਹ ਗੱਲ ਹੁਣ ਜਾਂ ਮੈਂ ਵੀਡੀਓ 'ਚ ਪਹਿਲਾਂ ਮੈਂ ਗੱਲ ਕਹੀ, ਜ਼ਿਆਦਾ ਨੂੰ ਤਕਲੀਫ ਹੋ ਗਈ। ਹੁਣ ਆਪ ਕਹੇ ਤਾਂ ਖੁਸ਼ੀ ਹੈ।
ਲਓ ਜੀ, ਮਿਲਦੇ ਆ ਫਿਰ ਤੁਹਾਨੂੰ। ਹੁਣ ਚੱਲ ਰਿਹਾ ਇੱਧਰ ਊਂਠ ਵਾਲਾ ਵੀ ਵਿਚਾਰਾ ਉਡੀਕ ਰਿਹਾ ਵੀ ਕੋਈ ਨਾ ਕੋਈ ਆਵੇ। ਠੀਕ ਹੈ ਜੀ। ਰਾਤ ਦੇ ਵੱਜ ਗਏ ਜੀ 10 ਤੇ ਸੰਦੀਪ ਰਾਈ ਕਹਿੰਦੀ ਆ ਵੀ ਪ੍ਰਸ਼ਾਦਾ ਆਪਾਂ ਇੱਧਰ ਛਕ ਚੱਲਦੇ ਆ। ਮਾਂ ਵੀ ਤੁਹਾਡੀ ਇੱਛਾ ਭਾਈ। ਤੇ ਪਹੁੰਚ ਗਏ ਜੀ ਆਹ ਰਾਜੇ ਦੇ ਢਾਬੇ ਤੇ। ਉਹ ਗਏ ਵੇ ਹੁਣ ਉੱਧਰ ਵਾਸ਼ਰੂਮ। ਠੰਡ ਹੋਈ ਵੀ ਹੈ ਜੀ ਵੈਸੇ ਅੱਜ ਮੌਸਮ, ਕਿਉਂ 2-3 ਦਿਨ ਤੇ ਮੌਸਮ ਚੇਂਜ ਹੈ ਜੀ। ਤੇ ਹਾਂ ਪੁੱਤ,
ਸੱਚੀ ਕਿੰਨਾ ਵਧੀਆ ਫੀਲ ਹੋ ਰਿਹਾ।
ਵਧੀਆ ਫੀਲ ਹੋ ਰਿਹਾ ਮੰਜਿਆਂ ਪਰ?
ਹਾਂਜੀ।
ਉੱਦਾਂ ਮੌਸਮ ਵੀ ਠੰਡਾ ਹੋ ਗਿਆ ਨਾ।
ਮੌਸਮ ਵੀ ਠੰਡਾ ਹੋ ਗਿਆ। ਕੁਛ ਪੁਰਾਣਾ ਕਲਚਰ ਬਾਹਰ ਜਾ ਕੇ ਤਾਂ ਬਹੁਤ ਹੀ ਜ਼ਿਆਦਾ ਯਾਦ ਆਉਂਦਾ ਸਾਨੂੰ।
ਹਾਂ
ਮੈਨੂੰ ਮਾਣ ਜਿਹਾ ਵੀ ਬਹੁਤ ਮਹਿਸੂਸ ਹੁੰਦਾ ਕਿ ਮੈਂ ਪੰਜਾਬ ਦੀ ਹਾਂ।
ਹਾਂ, ਹੈ ਤਾਂ ਸਾਰੇ ਪੰਜਾਬ 'ਚ ਆ।
ਬਹੁਤ ਗੁੱਡ ਫੀਲ ਹੁੰਦਾ। ਹੂੰ।
ਹਾਂ, ਜਿਹੜਾ ਰੁਜ਼ਗਾਰ ਆ ਨਾ, ਇਹ ਬੰਦੇ ਨੂੰ ਬਾਹਰ ਭੇਜ ਦਿੰਦਾ।
ਹਾਂ।
ਤੇ ਆਹ ਸਾਡਾ ਜੀ ਕਲਚਰ ਪਹਿਲਾਂ ਹੁੰਦਾ ਸੀ ਇੱਦਾਂ ਦੇ ਮੰਜੇ ਆਪਣੇ ਘਰਾਂ ਦੇ ਵਿੱਚ, ਹੌਲੀ ਹੌਲੀ ਆਹ ਲੋਹੇ ਦੇ ਮੰਜੇ ਇਹਨਾਂ ਨੂੰ ਖਾ ਗਏ।
ਹੂੰ।
ਤੇ ਆਈ ਲਵ ਰਾਜਾ ਇੱਧਰ ਉੱਧਰ ਉਹ ਖੜੀ ਹੈ ਜੀ ਅੜੀ ਹੋਈ। ਹਾਂ ਹਾਂ, 100 ਰੁਪਇਆ ਉਹ ਮੰਮਾ ਕੋਲ ਚੱਲ, ਮੰਮਾ ਹੀ ਦਊਗੀ। ਇਹਨੇ ਹੁਣ ਫਿਰ ਇਹਨੇ ਗਰਾਰੀ ਫਸਾ ਲਈ ਜਿੱਥੇ ਮੇਲੇ 'ਚ ਤਾਂ।
ਹੋਰ ਮੈਂ ਕਿਆ ਕਰਾਂ, ਉੱਥੇ ਵੀ ਰੋਂਦੀ ਸੀ ਇਹ।
ਹਾਂ,
150 ਕਹਿੰਦਾ, ਫਿਰ ਮੈਂ ਕਿਆ ਕਰਾਂ ਹੁਣ?
ਇਹਨੇ ਫੇਰ ਵੀ ਰੋਈ ਜਾਣਾ ਬਾਅਦ 'ਚ, ਤੁਰ ਲੱਗੀ ਨੇ ਰੋਣਾ। ਦੇ ਦੇ ਮੈਨੂੰ ਕਹਿ, ਹੁਣ ਤੈਂ ਕਿਆ ਕਰਨਾ ਕਰਾਉਣਾ ਲੈ ਫੜ।
ਉਹ ਗੱਲ ਨਹੀਂ, ਫਿਰ ਹੁਣ ਰੋਂਦੀ ਵੀ ਨਹੀਂ ਦੇਖੀ ਜਾਣੀ ਉਹ।
ਇਹਨੇ ਬਾਅਦ 'ਚ ਵੀ ਰੋਣਾ, ਹੁਣੇ ਨਹੀਂ, ਜਾਂ ਇਹਨੂੰ ਤਾਰ ਕੇ ਲੈ ਜਾਣਾ ਇਹਨੇ ਫੇਰ ਰੋਣਾ।
ਪ੍ਰੀਤ, ਆਪਾਂ ਰੋਟੀ ਖਾ ਕੇ ਲੈ ਲੈਂਦੇ ਆ ਪਲੀਜ਼। ਮੇਰਾ ਪੁੱਤ ਨਹੀਂ, ਇਹਨਾਂ ਨੇ ਬਾਅਦ ਚ ਤੈਨੂੰ ਤਾਰ ਦੇਣਾ, ਫਿਰ ਰੋਟੀ ਖਾਣ ਲੱਗੇ ਰੋਂਗੀ ਤਾਂ ਨਹੀਂ, ਜਾਂ ਗੱਡੀ ਚ ਉਤਰੂੰਗੀ ਰੋਂਗੀ ਤਾਂ ਨਹੀਂ।
ਇਹਨੇ ਰੋਣਾ ਕਾਹਤੇ ਨਹੀਂ?
ਰੋਣਾ ਹੀ ਨੇ, ਰੋਣਾ ਹੀ ਨੇ, ਪਤਾ ਮੈਨੂੰ।
ਪਹਿਲਾਂ ਇੱਧਰ ਬੁੱਗੀ ਕਰ ਮੇਰੇ ਕਿੰਨੀ ਨੂੰ, ਮੇਰੇ ਕਿੰਨੀ ਨੂੰ ਬੁੱਗੀ ਕਰਕੇ ਦੱਸ ਮੈਂ।
ਘਰ ਹੈਗੀ ਇਹਨਾਂ ਤੇਰੇ ਕੋਲ?
ਤਾਂ ਹੈਗੀ ਆ।
ਘਰੇ ਹੈਗੀ ਤਾਂ ਹੈ ਗੱਡੀ। ਹਾਂ ਪ੍ਰੀਤ, ਘਰੇ ਗੱਡੀ ਤਾਂ ਹੈ।
ਨਹੀਂ, ਇਹਨੇ ਆਇਆ ਨਹੀਂ ਸੰਦੀਪ ਪਿਆਰ ਨਾਲ ਮੰਨਣਾ। ਹਾਂ,
ਉਹ ਕਰਨ ਨੇ ਲੈ ਲਈ, ਸੁਣ ਲਓ।
ਅੱਛਾ, ਐਂ ਕਰਦੇ ਆ ਫਿਰ, ਇੱਕ ਉੱਥੇ ਖੜੀ ਆ, ਉੱਥੇ ਦੇਖਦੇ ਆ ਪਹਿਲਾਂ।
ਆ ਕਰ,
ਪਹਿਲਾਂ ਉੱਥੇ ਦੇਖਦੇ ਆ ਜਾ।
ਆ ਉੱਥੇ ਦੇਖ ਲੈ, ਫੇਰ ਦਵਾਉਂਦੇ ਆ।
ਬੂਟ ਖੁੱਲ ਗਿਆ ਦਾ।
ਬੂਟ ਚੱਕ ਲੈ, ਚੱਕ ਲੈ ਬੂਟ।
ਇਹਨੇ ਰੋਟੀ ਨਹੀਂ ਖਾਣ ਦੇਣੀ ਤੁਹਾਨੂੰ।
ਇਹਨੂੰ ਪਤਿਆਉਣਾ ਤਾਂ ਪੈਣਾ ਸੰਦੀਪ।
ਖੜ ਜਾਓ ਹੁਣ, ਕਿਸੇ ਗੱਲ ਨਾਲੇ ਪਤਿਆਉਂਦਾ। ਮੇਰੇ ਕੋਲ ਛੱਡ ਦੇ,
ਮੈਂ ਇਹਨੂੰ ਤਾਂ ਹੀ ਨਹੀਂ ਤਾਂ ਇੱਧਰ ਨੂੰ ਲੈ ਕੇ ਆਉਂਦਾ।
ਲਿਆ ਮੇਰੇ ਕੋਲ ਛੱਡ ਦੇ, ਛੱਡ ਦੇ, ਜੈਸਮੀਨ ਛੱਡ ਦੇ।
ਉਹਨੇ ਮੇਰੇ ਵਾਲਾਂ ਨੂੰ ਹੱਥ, ਮੈਂ ਉਹਦੇ ਵਾਲਾਂ ਨੂੰ ਹੱਥ।
ਬੂਟ ਪਾ ਦੇ ਬਾਅਦ ਚ ਪੁੱਤ, ਪਹਿਲਾਂ ਰੋਟੀ ਖਾ ਲਾ, ਬਾਅਦ ਚ ਦਵਾਉਂਗਾ, ਪਹਿਲਾਂ ਪ੍ਰਸ਼ਾਦਾ ਛਕ ਲੈ।
ਉਰੇ ਆ, ਪਹਿਲਾਂ ਤੈਨੂੰ ਚੂਪੇ ਚੂਪੇ ਦਵਾਵਾਂ।
ਚੱਲ ਪਹਿਲਾਂ ਉੱਥੇ ਇਹਨੂੰ, ਹਾਂ ਅੰਦਰ ਚੂਪੇ ਦਵਾ ਦੇ ਇਹਨੂੰ ਦੋ ਚਾਰ। ਚੱਲ ਚਲੋ ਚਲੋ ਚਲੋ,
ਆ ਜਾ ਮੇਰੇ ਬੱਚੇ, ਚੂਪ। ਮੈਂ ਤੈਨੂੰ ਝੂਟੇ ਦਵਾ ਕੇ ਲੈ ਕੇ ਜਾਊਂਗੀ।
ਝੂਟੇ ਦਵਾ ਕੇ ਲੈ ਕੇ ਜਾਉਂਗੇ ਜੀ।
ਚਲੋ ਚਲੋ।
ਕਰਾ ਲਾ ਮੈਂ ਆਪਣੀ ਮਾਂ ਪੁੱਤ ਨੂੰ ਬਾਅਦ, ਪਹਿਲਾਂ ਤਾਂ ਕਰ ਲੂੰ। ਮਾਂ ਪੁੱਤ ਨੂੰ ਸਾਰੇ ਝੂਟੇ ਦਵਾ ਕੇ ਆਉਂਦੇ ਆਪਣੀ ਜਾਨ ਨੂੰ।
ਮੈਂ ਤੇਰੇ ਝੂਟਾ ਗੱਡੀਆਂ ਨਹੀਂ ਲੈ ਕੇ ਦਿੱਤੀ, ਕਿਤੇ ਗੱਡੀ ਨਹੀਂ ਲੈ ਕੇ ਦਿੱਤੀ ਮਾਮਾ ਜੀ ਨੇ।
ਐਡੀ ਗੱਡੀ ਖੜੀ ਹੈ ਘਰ, ਪਰ ਇੱਥੇ ਝੂਟਾ ਲੈਣੀ ਲੈਣਾ ਹੈ। ਉੱਥੇ ਮੇਲੇ 'ਚ ਤਾਂ ਲੱਤੇ ਨਹੀਂ ਹੈਗੇ। ਇੱਕ ਸੈਪਰੇਟ ਜਿਹਾ ਟੇਬਲ ਦੇਖ ਕੇ ਬਹਿ ਜਾਓ ਕਿਤੇ ਨੂੰ। ਹਾਂ, ਗੱਡੀ ਲੌਕ ਕਰ ਦੇਵਾਂ ਜੀ ਮੈਂ। ਵਾਹਿਗੁਰੂ ਸਤਿਨਾਮ। ਲੋ ਜੀ, ਇੱਥੇ ਤਾਂ ਮੇਲਾ ਲੱਗਿਆ ਪਿਆ ਅੰਦਰ। ਹਾਂ, ਟਿਕ ਗਈ, ਲੈ ਲੈ ਫਿਰ, ਮੈਂ ਕਿਆ ਕਰਾਂ, ਇਹ ਟਿਕ ਤਾਂ ਗਈ।
ਚੁੱਪਾ ਮੰਗਦੀ ਆ ਇਹ।
ਆਹ ਕਿਹੜਾ ਲੱਗੀ ਤੂੰ? ਕੋਈ ਸਿੱਧੀ ਚੀਜ਼ ਲੈ ਜਿਹੜੀ ਇਹ ਖਾ ਵੀ ਲਵੇ।
ਖੇਡਣੇ ਵਾਲੀ ਲੈਣੀ ਖੇਲਣੇ ਵਾਲੀ ਕਹਿੰਦੀ ਆ ਉਹ।
ਆਹ ਚੂਪਾ ਤੇ ਉੱਧਰ ਤੇ ਇਹਨੇ 5 ਮਿੰਟ ਨਹੀਂ ਕੱਢਣੇ ਤੇ 5 ਮਿੰਟ ਕਿਆ ਹੁੰਦਾ।
ਬਸ ਐਂ ਖੇਡਣਾ ਇਹਨੇ, ਬੈਠੀ ਰੋਟੀ ਤਾਂ ਖਾ ਲੂਗੀ। ਪੁੱਛਿਆ ਕਿੰਨੇ ਦਾ ਉਹ?
ਇਹ ਹੋਣਾ 100 ਰੁਪਏ ਦਾ,
ਪੁੱਛਿਆ ਤਾਂ
ਪੁੱਛ ਲਾ।
200 ਦਾ।
ਚਲੋ ਦੇਖ ਲਈਏ ਜੀ ਕਿਆ ਬਣਦਾ ਅਗਲਾ ਪ੍ਰੋਗਰਾਮ। ਹੁਣ ਪ੍ਰਸ਼ਾਦਾ ਗਿਆ। ਸੰਦੀਪ, ਕਰੋ ਜੀ, ਪਲੇਟਾਂ 'ਚ ਸਰਵ ਕਰੋ ਇਹਨੂੰ। ਐਕਣਾ ਪਿਆ ਤਾਂ ਪੈਣਾ ਨਹੀਂ ਇਹ ਪਾ ਕੇ। ਕਿਹੜਾ ਤੈਨੂੰ ਕਿਆ ਹੋ ਗਿਆ ਪੁੱਤ? ਹੁਣ ਤਾਂ ਤੂੰ ਆ ਖਾਂਦੀ ਦੀ ਜੇ ਉਹ ਲੈਂਦੇ ਆ। ਪਹਿਲਾਂ ਪਹਿਲਾਂ ਰੋਟੀ ਤਾਂ ਖਾ ਲਈ ਪੁੱਤ, ਰੋਟੀ ਖਾ ਕੇ ਹੀ ਲਉਂਗੇ।
ਆ ਦਿਓ ਪਲੇਟ।
ਇਹ ਅੱਧੀ ਨੀਂਦ 'ਚ ਉੱਠ ਖੜੀ ਜੀ ਇਹ। ਬਸ ਹੁਣ ਟੀ ਟੀ ਕਰੀ ਜਾਣਾ ਇਹਨੇ। ਆਹ ਪਲੇਟ ਮੈਨੂੰ ਦੇ ਦੇ, ਆਹ ਤੂੰ ਰੱਖ ਲੈ ਆਪਣੇ ਕਿ ਨਹੀਂ।
ਹੁਣ ਇਹ ਬਾਲ ਪੱਟ ਤੇ ਮੇਰੇ, ਹੁਣ ਇਹਨੇ ਮੇਰੇ ਤੇ ਕਟਾਈ ਮਾਰ।
ਕੁੱਟਣੀ ਨਹੀਂ ਹੈਗੀ।
ਆਹ ਫੜਾ ਦੇ ਪੁੱਤ।
ਵਾਹਿਗੁਰੂ ਸਤਿਨਾਮ। ਲੈ ਖਿੱਚ ਲੈ ਆਪਣੇ ਕੋਲ।
ਮੈਨੂੰ ਪਨੀਰ ਨਹੀਂ ਪਸੰਦ ਹੈਗਾ।
ਤੈਨੂੰ ਪਨੀਰ ਨਹੀਂ ਪਸੰਦ, ਮੈਨੂੰ ਪਾ ਦੇ ਆਪਣੇ ਨਾਂ ਦਾ। ਤੈਨੂੰ ਨਹੀਂ ਪਸੰਦ ਹੈਗਾ, ਮੈਨੂੰ ਪਾ ਦੇ ਭਾਈ। ਆ ਲੈ ਜੈਸਮੀਨ, ਦੇ ਉਧਰ ਪ੍ਰਸ਼ਾਦਾ।
ਪਿੰਦਰ ਨੂੰ ਪਾਤਾ ਪਨੀਰ।
ਚਲੋ ਠੀਕ ਆ ਜੀ, ਛਕ ਕੇ ਮਿਲਦੇ ਅਸੀਂ।
ਪ੍ਰਸਾਦ।